ਹੋਰ ਬਾਈ, ਕੀ ਹਾਲ ਚਾਲ ਸਾਰੇ ਵੀਰਾਂ ਦਾ? ਅੱਜ ਆਪਾਂ ਆਪਣੇ ਜਾਨਵਰਾਂ ਦਾ ਲਾਉਣੇ ਆ ਰੰਗ ਜਿਹੜੇ ਪੱਟੇ ਸੀਗੇ। ਇਹ ਹੈਗਾ ਕਿ ਦੋ ਚਾਰ ਛੇ ਜਾਨਵਰ ਆਪਣੇ, ਇਹਨਾਂ ਦੇ ਲਾਉਣੇ ਆਪਾਂ ਸਾਰਿਆਂ ਦੇ ਰੰਗ ਕੱਲੇ ਕੱਲੇ ਕਰਕੇ। ਆਹ ਪਿਆ ਰੰਗ ਆਪਣੇ ਉਹਦਾ ਸੀ ਬਰਸ਼, ਆਪਣਾ ਯਾਰ ਵੀ ਆ ਗਿਆ ਇੱਧਰ। ਇਹ ਲਾਉਣੇ ਹੁਣ ਕਬੂਤਰਾਂ ਦੇ ਰੰਗ ਤੇ ਉਹਨਾਂ ਕਰਦੇ ਅੱਗੇ ਵੀਡੀਓ ਸ਼ੇਅਰ। ਪਹਿਲਾਂ ਲਾਉਣੇ ਅਸੀਂ, ਕੱਢਦੇ ਆ ਜਾਨਵਰ। ਚਲੋ ਆ ਲਾਉਣੇ ਆਪਾਂ ਪੱਠੀ ਦੇ ਰੰਗ ਬਈ ਇਹਦੇ। ਆਹ ਦੇ ਗੁੜ ਜਾ ਲਾਏ ਖਵਾਇਆ ਸੀ ਇਹਨਾਂ ਨੂੰ, ਉਹਦੇ ਕਰਕੇ ਸਾਰੇ ਲਿੱਬੜ ਲੁੱਬੜ ਜੇ ਗਏ। ਉਹਨਾਂ ਦੇ ਲਾਉਣੇ ਆਪਾਂ ਚਿੱਟੀਆਂ ਵਾਲੀ ਪੱਠੀ ਦੇ ਰੰਗ। ਕਰੋ ਸ਼ੌਂਕ ਜੀ ਅੱਖ ਦਾ। ਇਹਦੇ ਲਾਉਣੇ ਆਪਾਂ ਰੰਗ ਬਈ। ਆਜੋ, ਆਹ ਰੰਗ ਕਰਿਆ ਬਈ। ਹੁਣ ਆਪਾਂ ਕਰਾਉਣੇ ਆਪਾਂ ਕੱਲੇ ਕੱਲੇ ਦਾ ਰੰਗ ਚੈੱਕ। ਇਹਦਾ ਕਰਿਆ ਆਪਾਂ, ਅਸੀਂ ਕੀ ਕੁਛ ਕਰਿਆ ਮੋਟਾ, ਦੱਸ ਦਿਆ ਕਰ।
ਕਾਲਾ ਢਿੱਡ ਬਈ, ਗੁਲਾਬੀ ਛਾਤਾ।
ਕਾਲਾ ਢਿੱਡ ਦਿਖਾ ਨਾ ਉੱਚੀ ਕਰਕੇ। ਠੀਕ ਹੈ, ਓਕੇ ਹੈ, ਓਕੇ ਜੀ, ਠੀਕ ਹੈ। ਅਗਲਾ ਕਬੂਤਰ ਦਿਖਾਓ। ਅੱਖਾਂ ਉੱਖਾਂ ਦੱਸ ਦਿਆ ਕਰ, ਸ਼ੌਂਕ ਕਰਾ ਦਿਆ ਕਰ। ਬਸ ਹੁਣ ਝਾੜਦੇ ਹੁਣ ਤਾਂ ਦੱਸਿਆ ਕਰੋ ਮੋਟੇ। ਆਸ ਸ਼ਾਹ ਅੱਖਾਂ, ਹਾਂ ਪਹਿਲ ਡੰਡੇ ਹੈ ਜੀ।
ਆ ਸਾਹ ਅੱਖਾਂ ਬਈ, ਕਾਲੀ ਪੂਛ ਹੈ, ਹਰੇ ਡੰਡੇ। ਹਾਂ ਜੀ,
ਠੀਕ ਹੈ, ਦੂਜਾ ਪਾਸਾ ਦਿਖਾ। ਰੰਗ ਨਾ ਘੱਟ ਕਿਉਂ ਕਰਿਆ ਤੇ?
ਅੰਗੂ ਹੀ ਕਰਤਾ ਜੀ।
ਚੱਲ ਅਗਲੇ ਤੇ ਮੁੱਕ ਗਿਆ ਸੀ।
ਇਹ ਬਾਜੀ ਵਾਲਾ ਜੀ, ਇਹ ਤਾਂ ਘੱਟ ਕਰਿਆ ਇਹਨੂੰ, ਬਾਜੀ ਹਟਾਉਣਾ।
ਠੀਕ ਹੈ, ਇਦੋਂ ਅਗਲਾ ਬਈ ਛੱਡਣਾ ਬਈ।
ਹੂੰ
ਘਰ ਦਾ ਗੇੜੇ ਦੋ ਨਹੀਂ ਪਾਉਂਦੇ ਕਿ ਟਾਈਮ ਆਉਣ ਦੇ।
ਆ ਗੁਲਾਬੀ ਪੂਛ ਆ ਬਈ, ਚਿੱਟੀਆਂ ਦਾ,
ਗੁਲ ਗੁਲਾਬੀ ਪੂਸ
ਕਾਲੇ ਟੂਸੇ,
ਦੇ ਪੂਸ ਵੀ ਦਿਖਾ ਦੇ, ਦਿਖਾ ਦੇ ਟੂਸਾ ਦੂਜਾ। ਠੀਕ ਹੈ, ਤੇ ਅਗਲਾ ਅਗਲਾ ਕਿਹੜਾ? ਅਗਲਾ ਹੈਗਾ ਚਿੱਟੀਆਂ ਅੱਖਾਂ ਦਾ ਤੇ ਕਾਲੀ ਪੂਸ, ਗੁਲਾਬੀ ਟੂਸਾ।
ਚਿੱਟੀਆਂ ਦਾ ਬਈ, ਕਾਲੀ ਪੂਛ,
ਮੈਨੂੰ ਦਿਖਾ ਦੇ ਕਬੂਤਰ, ਸ਼ੌਂਕ ਦਾ ਕਿ ਨਾ ਸਾਰੇ ਦਾ। ਦੇਖੋ ਜੀ, ਇਹਨਾਂ ਨੂੰ ਖਵਾਇਆ ਸੀ ਗੁੜ, ਉਹ ਬੜਾ ਲਿਬੜ ਲੁੱਬੜ ਜਿਹਾ ਕੰਮ। ਚਲੋ ਕੋਈ ਨਹੀਂ, ਚਲੋ ਛੱਡ ਦੇ। ਕੱਲ ਦੀ ਰੈਸਟ ਤੋਂ ਬਾਅਦ ਇਹਨੂੰ ਉਡਾਵਾਂਗੇ ਸਾਰਿਆਂ ਨੂੰ। ਆ ਗਿਆ ਗੁੜ ਰੰਗਾ ਲਾਲ ਸਿਰਾ ਹੱਥ। ਚਲੋ ਰੱਖ ਪੱਲਾ ਦਿਖਾ ਕੇ। ਹਰੀ ਬਗਲ ਤੇ ਦੂਜੇ ਪਾਸੇ
ਹਰਾ।
ਹਰੀ ਝਾਲਰ। ਠੀਕ ਹੈ ਬਾਈ, ਓਕੇ ਆ। ਤੇ ਹੁਣ ਅਗਲਾ ਕਿਹੜਾ ਰਹਿ ਗਿਆ ਆਪਣਾ? ਆਹ ਹੋ ਤਾਂ ਗਿਆ ਬਾਈ, ਹੋ ਗਿਆ ਸੀ। ਇਹ ਕਿਹੜਾ ਰਹਿ ਗਿਆ?
ਆ ਗਿਆ ਬਈ, ਆ ਗਿਆ।
ਆ ਰਹਿ ਗਿਆ ਜੀ ਆਪਣਾ ਚੋਬਰ। ਇਹ ਵੀ ਹੋ ਗਿਆ ਜੀ ਮੇਰੇ ਹਿਸਾਬ ਨਾਲ ਯਾਰ, ਕਿਆ ਹੋਇਆ ਨਹੀਂ।
ਹੂੰ
ਹਰੇ ਟੂਸੇ, ਹਰੇ ਪੂਸ, ਚਿੱਟੀਆਂ ਅੱਖਾਂ ਦਾ। ਅੱਖ ਜੀ ਗਿਆ ਪਿਆ ਓਏ। ਆਹ ਰੰਗ ਕਰਿਆ ਆਪਾਂ ਸਾਰਿਆਂ ਦਾ ਬਈ, ਕਰ ਲਓ ਚੈੱਕ।
ਆ ਰਹਿ ਗਿਆ।
ਆਹ ਰਹਿ ਗਿਆ ਜੀ ਮੇਨ ਤਾਂ ਆਪਣਾ।
ਆ ਜੀ ਗੁਲਾਬੀ ਬਗਲ, ਅੱਗੇ ਕਾਲੀ ਪੂਸ, ਗੁਲਾਬੀ ਟੂਸਾ, ਇਹ ਕਰਾ ਰੰਗ ਹੈ ਜੀ।
ਕਾਲੀ ਪੂਛ।
ਆ ਪਏ ਆ ਤਾਂ ਘਰੋਂ ਬਾਹਰ ਆ ਕੇ ਰੰਗ ਕਰਦੇ ਆ ਬਈ। ਗਾਲਾਂ ਪੈਂਦੀਆਂ ਸਾਡੇ ਸਰੋਪੇ ਡਾਊ ਕੇਜ, ਇਹਨੂੰ ਧਰਦੇ ਆ ਧੁੱਪੇ, ਧਰ ਕੇ ਆਉਣਾ ਇਹਨੂੰ ਸਾਰਾ ਧੋਲਾ ਬੁਰਸ਼ ਬੁਰਸ਼ ਜੀ ਆਪਣੇ। ਤੇ ਹੁਣ ਅੰਦਰ ਜਾ ਕੇ ਵੀਡੀਓ ਕਰਦੇ ਆ ਸ਼ੇਅਰ। ਆਪਣਾ ਵੀ ਯਾਰ ਮਿੱਤਰ ਕਹਿੰਦਾ ਸੀਗਾ ਆਪਾਂ ਨੂੰ ਲੱਠੇ ਬੱਚੇ ਚਾਹੀਦੇ ਹੈਗੇ, ਆਪਾਂ ਆਪਣੇ ਯਾਰ ਤੋਂ ਲੈ ਕੇ ਦਿੱਤੇ ਆ। ਆਹ ਲੱਠੇ ਕਿਵੇਂ ਲੱਗੇ ਮੋਟੇ ਬਈ?
ਬਈ ਵਧੀਆ।
ਠੀਕ ਆ, ਮੋਬਾਈਲ ਦਿਖਾ ਦੇ ਕਿੰਨੀ ਕੁ ਇਹਦੇ ਆ ਬੱਚੇ ਦੇ ਬੱਚੇ ਦਿੱਤੇ ਆ ਵੀ ਆਪਾਂ ਨੂੰ ਆਹ ਉਹਨੇ ਆਹ ਸੀਗੇ ਲੱਠਿਆਂ ਦੇ। ਇਹ ਮੰਗਦਾ ਜੀ ਬਹੁਤ ਚਿਰ ਦਾ, ਕਹਿੰਦਾ ਮੈਨੂੰ ਥੱਲੇ ਫਿਰਨ ਨੂੰ ਚਾਹੀਦਾ, ਉੱਡਣ ਵਾਲੇ ਤਾਂ ਕੋਲ ਹੈਗੇ ਸੀ ਦੋ ਚਾਰ, ਕਹਿੰਦਾ ਮੈਨੂੰ ਚਾਹੀਦਾ, ਉਹਨੂੰ ਗਿਫਟ ਕਰ ਲਾਂ। ਕਿਵੇਂ ਲੱਗਿਆ ਮੋਟੇ ਬਈ ਦੱਸ ਮਾੜਾ।
ਵਧੀਆ ਬਈ।
ਠੀਕ ਹੈ ਬਈ, ਖੁਸ਼ ਆ ਪੂਰਾ?
ਹਾਂ।
ਠੀਕ ਆ। ਆਹ ਦਿੱਤਾ ਬਚੇ ਆਪਾਂ ਨੂੰ। ਦਿਖਾ ਦੂਜਾ ਦਿਖਾ ਦੇ, ਕਾਲਾ ਚੀਨ ਦੂਜਾ ਕਾਲਾ ਚੀਨਾ ਜੇ ਠੀਕ ਹੀ ਹੈ। ਇਹਦੇ ਮੌਜ ਘੱਟ ਆ, ਇਹਦੇ ਹੈਗੀ ਆ ਇਹ ਵਧੀਆ। ਆਹ ਦੇਖ ਲਓ, ਇਹਨੂੰ ਦਿੱਤੇ ਦੋਨੇ ਆਪਾਂ ਗਿਫਟ। ਠੀਕ ਹੈ, ਲੈ ਆ ਯਾਰ। ਠੀਕ ਹੈ, ਓਕੇ, ਬਾਏ ਬਾਏ, ਧੰਨਵਾਦ। ਆਪਣਾ ਰੰਗ ਲਵਾ ਗਿਆ ਵੀ ਆਪਣਾ ਬੰਦਾ। ਠੀਕ ਹੈ ਯਾਰ।